ਦੋਸਤੋ, ਨੇਪਾਲ ਦੇ Gen Z ਬਾਰੇ ਤਾਂ ਤੁਸੀਂ ਸੁਣਿਆ ਹੋਊਗਾ ਕਿ ਜਿਨ੍ਹਾਂ ਨੇ ਨੇਪਾਲ ਦੇ ਵਿੱਚ ਤਖਤਾ ਪਲਟ ਦਿੱਤਾ। ਕੱਲਾ Gen Z ਹੀ ਨਹੀਂ, ਸਮੇਂ-ਸਮੇਂ ਤੇ ਉਹਨਾਂ ਸਮਿਆਂ ਦੀਆਂ ਜਿਹੜੀ ਜਨਰੇਸ਼ਨ ਨੇ, ਉਹਨਾਂ ਨੂੰ ਅਲੱਗ-ਅਲੱਗ ਨਾਮ ਦਿੱਤੇ ਗਏ। ਇਹ ਵੀਡੀਓ ਤੁਹਾਡੇ ਲਈ ਜਾਣਕਾਰੀ ਭਰਪੂਰ ਤਾਂ ਹੈ ਹੀ, ਪਰ ਤੁਸੀਂ ਦੇਖ ਕੇ ਜ਼ਰੂਰ ਕਮੈਂਟ ਕਰੋ ਕਿ ਤੁਸੀਂ ਕਿਹੜੀ ਜਨਰੇਸ਼ਨ ਦੇ ਹੋ। The great generation, ਜਿਹਨੂੰ GI generation ਦਾ ਨਾਮ ਦਿੱਤਾ ਗਿਆ, 1901 ਤੋਂ ਲੈ ਕੇ 1927 ਦੇ ਵਿੱਚ ਜਨਮੇ ਲੋਕਾਂ ਨੂੰ ਇਹ GI generation ਦਾ ਨਾਮ ਦਿੱਤਾ ਗਿਆ, ਜਿਨ੍ਹਾਂ ਨੇ ਦੂਜੇ ਵਿਸ਼ਵ ਯੁੱਧ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾਇਆ। ਉਸ ਤੋਂ ਬਾਅਦ ਆਉਂਦਾ ਦਾ Silent Generation. 1928 ਤੋਂ ਲੈ ਕੇ 1945 ਦੇ ਵਿੱਚ ਜਨਮੇ ਜਿਹੜੇ ਲੋਕ ਨੇ, ਉਹਨਾਂ ਨੂੰ ਦਾ Silent Generation ਕਿਹਾ ਗਿਆ। ਇਹ ਲੋਕ ਚੁੱਪਚਾਪ ਰਹਿ ਕੇ ਆਪਣਾ ਕੰਮ ਜਿਹੜਾ ਹੈ ਬਖੂਬੀ ਕਰਨਾ ਜਾਣਦੇ ਨੇ। ਤੀਜੀ ਜਨਰੇਸ਼ਨ ਹੈ ਬੇਬੀ ਬੂਮ ਜਨਰੇਸ਼ਨ। 1946 ਤੋਂ ਲੈ ਕੇ 1964 ਦੇ ਕਾਲ ਦੇ ਵਿੱਚ ਜਨਮੇ ਲੋਕਾਂ ਨੂੰ ਬੇਬੀ ਬੂਮ ਜਨਰੇਸ਼ਨ ਕਿਹਾ ਗਿਆ। ਇਹ ਉਹ ਸਮਾਂ ਸੀ ਜਦੋਂ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਤੇਜ਼ੀ ਦੇ ਨਾਲ ਆਬਾਦੀ ਵਧੀ। ਫਿਰ ਵਾਰੀ ਆਉਂਦੀ ਹੈ Generation X ਦੀ। 1965 ਤੋਂ ਲੈ ਕੇ 1980 ਦੇ ਕਾਲ ਦੇ ਵਿੱਚ ਜਨਮੇ ਲੋਕ, ਜਿਹੜੇ ਕਿ ਤਕਨੀਕ ਅਤੇ ਸੁਤੰਤਰ ਸੋਚ ਰੱਖਣ ਵਾਲੇ ਲੋਕ ਸਨ। ਫਿਰ ਉਸ ਤੋਂ ਬਾਅਦ ਆਉਂਦੀ ਹੈ Generation Y। 1981 ਤੋਂ ਲੈ ਕੇ 1996 ਦੇ ਕਾਲ ਦੇ ਵਿੱਚ ਜਨਮੇ ਲੋਕਾਂ ਨੂੰ Generation Y ਕਿਹਾ ਗਿਆ। ਇਹ ਉਹ ਸਮਾਂ ਸੀ ਜਦੋਂ ਡਿਜੀਟਲ ਯੁੱਗ ਦੀ ਸ਼ੁਰੂਆਤ ਹੋਈ। ਫੇਰ ਵਾਰੀ ਆਉਂਦੀ ਹੈ Generation Z ਦੀ। 1997 ਤੋਂ ਲੈ ਕੇ 1912 ਤੱਕ ਦੇ ਜਨਮੇ ਬੱਚੇ, ਜਦੋਂ ਕਿ ਉਹ ਕਾਲ ਸੀ ਜਿਸ ਕਾਲ ਵੇਲੇ ਸੋਸ਼ਲ ਮੀਡੀਆ ਹੋਂਦ ਦੇ ਵਿੱਚ ਆਇਆ। ਤੇ ਹੁਣ ਵਾਰੀ ਹੈ 2013 ਤੋਂ 2024 ਦੇ ਵਿੱਚ ਜਨਮੇ ਬੱਚੇ, ਜੋ ਕਿ ਆਧੁਨਿਕ ਤਕਨੀਕ ਦੇ ਨਾਲ ਪੈਦਾ ਹੋਏ ਤੇ ਅੱਜ AI ਦਾ ਸਹਾਰਾ ਲੈ ਰਹੇ ਨੇ। ਤੇ ਹੁਣ 2025 ਤੋਂ ਜਨਰੇਸ਼ਨ ਬੀਟਾ ਸ਼ੁਰੂ ਹੋਈ ਹੈ। ਇਹ ਪਤਾ ਨਹੀਂ ਕਿੱਥੋਂ ਤੱਕ ਜਾਏਗੀ, ਪਰ ਇਹ ਜਿਹੜੀ ਜਨਰੇਸ਼ਨ ਹੈ, ਇਹ ਨਵੀਂ ਤਕਨੀਕ, ਸੋਸ਼ਲ ਮੀਡੀਆ, AI ਅਤੇ ਬਹੁਤ ਸਾਰੀਆਂ ਨਵੀਆਂ ਖੋਜਾਂ ਤੇ ਨਵੀਆਂ ਤਕਨੀਕਾਂ ਦੇਖਣ ਵਾਲੀ ਹੈ। ਸੋ ਦੋਸਤੋ, ਇਹ ਹੁਣ ਤੁਸੀਂ ਦੇਖੋ ਤੁਹਾਡਾ ਜਨਮ ਕਿਹੜੇ ਕਾਲ ਦਾ ਹੈ ਤੇ ਕਿਹੜੀ ਜਨਰੇਸ਼ਨ ਦੇ ਤੁਸੀਂ ਹੋ। ਇਸੇ ਤਰ੍ਹਾਂ ਹੀ ਰੋਚਕ ਜਾਣਕਾਰੀਆਂ ਦੇ ਲਈ ਜੁੜੇ ਰਹੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਧੰਨਵਾਦ ਜੀ।